ਸੱਤ ਵਜੇ ਦੇ ਕਰੀਬ ਜਿਹੜੀ ਹੈ Rajpura ਦੇ ਕੇਂਦਰੀ ਗੁਰਦੁਆਰਾ ਸ੍ਰੀ ਸਿੰਘ ਸਭਾ ਦੇ ਵਿੱਚ ਇੱਕ Beadbi ਦੀ ਘਟਨਾ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਜੋ ਨੰਗੇ ਸਿਰ ਤੇ ਪੈਰਾਂ ਦੇ ਵਿੱਚ ਬੂਟ ਪਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਸ ਤੋਂ ਬਾਅਦ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਤੇ ਹੋਰ ਜਿਹੜੇ ਅ, ਜੋ ਉੱਥੇ ਸਿੱਖ ਸ਼ਰਧਾਲੂ ਜਿਹੜੇ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਜੋ ਨੌਜਵਾਨ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਜੋ ਅ, ਦੱਸਿਆ ਜਾ ਰਿਹਾ ਹੈ ਕਿ ਇਹ ਜੋ ਨੌਜਵਾਨ ਜੋ ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਂ ਥੋੜ੍ਹਾ ਜਿਹਾ ਅ, ਜਿਵੇਂ ਡਿਪਰੈਸ਼ਨ ਦਾ ਮਰੀਜ਼ ਸੀਗਾ, ਪਰ ਉਸ ਤੋਂ ਬਾਅਦ ਲਗਾਤਾਰ ਜਿਹੜੇ ਹੈ ਸਿੱਖ ਸ਼ਰਧਾਲੂਆਂ ਦੇ ਵੱਲੋਂ ਕਿਹਾ ਜਾ ਰਿਹਾ ਜੋ ਸੰਗਤਾਂ ਨੇ ਕਿ ਇਹ ਜਿਹੜਾ ਵੀ ਵਿਅਕਤੀ Beadbi ਕਰਦਾ ਹੈ ਤਾਂ ਉਸ ਨੂੰ ਜਿਹੜਾ ਡਿਪਰੈਸ਼ਨ ਅ, ਜੋ ਕਿਹਾ ਜਾਂਦਾ ਹੈ, ਪਰੰਤੂ ਕਈ ਤਰ੍ਹਾਂ ਦੇ ਜਿਹੜੇ ਪਹਿਲੂ ਨੇ ਉਹ ਵੀ ਸਾਹਮਣੇ ਆਉਂਦੇ ਨੇ ਤੇ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਲਗਾਤਾਰ ਅ, Rajpura ਦੇ ਕੇਂਦਰੀ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਪਹੁੰਚਣੇ ਜਿਹੜੇ ਆ ਸ਼ੁਰੂ ਹੋ ਚੁੱਕੇ ਨੇ। ਤੇ ਅੱਜ ਅ, ਗੱਲ ਕਰੀਏ ਤਾਂ Punjab ਸਰਕਾਰ ਦੇ ਵੱਲੋਂ ਜਿਹੜੇ ਆ ਹਲਕਾ ਵਿਧਾਇਕਾ ਮੈਡਮ neena mittal ਤੇ ਉਹਨਾਂ ਦੇ ਨਾਲ ਜੋ ਆਈਜੀ range ਪਟਿਆਲਾ ਮੁਖਵਿੰਦਰ ਸਿੰਘ ਛੀਨਾ ਨੇ ਉਹ ਵੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਸਥਿਤੀ ਤੇ ਜਾਇਜ਼ਾ ਲਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਅਮਰਿੰਦਰ ਸਿੰਘ ਕੰਗ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਨੂੰ ਅ, ਸਾਥ ਦਿੱਤਾ ਗਿਆ ਹੈ ਤੇ ਹਰੇਕ ਜਿਹੜੀ ਹੈ ਪਹਿਲੂ ਦੇ ਨਾਲ ਅ, ਜਾਂਚ ਇਸ ਸਮੇਂ Punjab ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਜੋ ਵੀ ਇਹ ਇਸ ਘਟਨਾ ਦੇ ਵਿੱਚ ਜਿਹੜਾ ਦੋਸ਼ੀ ਜੇ ਹੁੰਦਾ ਤਾਂ ਉਹਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਤੇ ਜੋ ਅ, ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਹਿਲਾਂ ਹੀ ਜਿਹੜੇ ਹੈ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਹੈ ਅ, ਮੁਲਜ਼ਮ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ। ਤੇ ਇਸ ਸਮੇਂ ਅ, ਜੋ ਦੱਸਿਆ ਜਾ ਰਿਹਾ ਹੈ ਕਿ ਅ, ਰਾ- ਜੋ ਪੀਜੀਆਈ ਦੇ ਜਿਹੜੇ ਹਸਪਤਾਲ ਦੇ ਵਿੱਚ ਅ, ਜੋ ਸਾਹਿਲ ਨਾਮ ਜਿਹਦੇ ਵੱਲੋਂ Beadbi ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਜਿਹੜਾ ਪੀਜੀਆਈ ਦੇ ਵਿੱਚ ਜਿਹੜਾ ਜੇਰੇ ਇਲਾਜ ਹੈ ਤੇ ਲਗਾਤਾਰ ਅ, ਪੁਲਿਸ ਦੇ ਵੱਲੋਂ ਵੀ ਜਿਹੜੀ ਹੈ ਅ, ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜੋ ਆਲਾ ਅਧਿਕਾਰੀ ਨੇ ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਲਗਾਤਾਰ ਪੁਲਿਸ ਦੇ ਵੱਲੋਂ ਜੇਕਰ ਉਹਦੀ ਸਥਿਤੀ ਜਿਹੜੀ ਹੈ ਅ, ਸਹੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਅ, ਪੁਲਿਸ ਦੇ ਵੱਲੋਂ ਜਿਹੜੀ ਹੈ ਆਪਣੀ ਜਾਂਚ ਜਿਹੜੀ ਹੈ ਅ, ਸ਼ੁਰੂ ਕੀਤੀ ਜਾਵੇਗੀ ਤੇ ਹੁਣ ਵੀ ਜਿਹੜੀ ਹੈ ਪੁਲਿਸ ਦੇ ਵੱਲੋਂ ਆਪਣੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ।
ਕੱਲ੍ਹ ਜਿਹੜੀ ਇਸ ਗੁਰਦੁਆਰੇ ਦੇ ਵਿੱਚ ਮਰਿਆਦਾ ਦੀ ਉਲੰਘਣਾ ਦੀ ਇੱਕ ਇੰਸੀਡੈਂਟ ਹੋਇਆ, ਉਹ ਬਹੁਤ ਮੰਦਭਾਗਾ ਹੈ। ਸਾਨੂੰ ਇਸ 'ਤੇ ਬੜਾ ਅਫਸੋਸ ਹੈ। ਗੁਰਦੁਆਰੇ ਦੀ ਮੈਨੇਜਮੈਂਟ ਨੇ ਬੜੇ ਐਕਟਿਵ ਸੀ, ਫੌਰੀ ਤੌਰ 'ਤੇ ਉਹਨਾਂ ਨੇ ਇੱਕ ਨੌਜਵਾਨ ਨੂੰ ਕਾਬੂ ਕੀਤਾ, ਉਹਨੂੰ ਪੁਲਿਸ ਦੇ ਹਵਾਲੇ ਕੀਤਾ। ਅਸੀਂ ਉਹਦੇ 'ਤੇ ਐਫ ਆਈ ਆਰ ਰਜਿਸਟਰ ਕਰਕੇ ਤਫਤੀਸ਼ ਜਿਹੜੀ ਹੈ ਸਟਾਰਟ ਕਰਤੀ। ਉਸ ਦੀ ਥੋੜ੍ਹੀ ਕੁੱਟਮਾਰ ਹੋਰ ਕਰਨ ਨਾਲ ਉਹਦੀ ਸਿਹਤ ਠੀਕ ਨਾ ਹੋਣ ਕਰਕੇ ਉਹਨੂੰ ਅਸੀਂ ਪੀ ਜੀ ਆਈ ਦਾਖਲ ਕਰਵਾਇਆ ਅਤੇ ਉਹ ਅ, ਡਾਕਟਰਾਂ ਦੀ ਰਾਏ ਮੁਤਾਬਕ ਫਿਰ ਫਰਦਰ ਜਿਹੜੀ ਪੁੱਛਗਿੱਛ ਹੈ ਉਹ ਤੋਂ ਅਸੀਂ ਕਰਾਂਗੇ। ਮੇਰਾ ਜਿੱਥੇ ਆਉਣ ਦਾ ਮਕਸਦ ਸੀ ਕਿ ਇਹ ਸਾਰੀ ਇੰਸੀਡੈਂਟ ਨੂੰ ਮੈਂ ਬੜਾ ਬਰੀਕੀ ਨਾਲ ਦੇਖਣਾ ਚਾਹੁੰਦਾ ਕਿ ਇੱਕ ਤਾਂ ਜਿਹੜੀ ਗੁਰਦੁਆਰਾ ਦੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਹੈ, ਅਸੀਂ ਇਹਨਾਂ ਨਾਲ ਬੈਠ ਕੇ ਵੀ ਵਿਚਾਰ ਵਟਾਂਦਰਾ ਕਰਾਂਗੇ ਕਿ ਇਹੋ ਜਿਹੇ ਜਿਹੜੇ ਵੱਡੇ ਗੁਰਦੁਆਰਾ ਗੁਰਦੁਆਰਾਸ ਨੇ ਉਹਨਾਂ ਦੀ ਜਿਹੜੀ ਸੇਫਟੀ ਸਿਕਿਉਰਿਟੀ ਹੈ ਉਹਦੇ ਸੰਬੰਧ ਦੇ ਵਿੱਚ ਵੀ ਪੂਰਾ ਇਹਤਿਆਤ ਜਿਹੜਾ ਵਰਤਣ ਦੀ ਲੋੜ ਹੈ। ਸਮੇਂ ਦੀ ਨਜ਼ਾਕਤ ਇਹ ਹੈ ਕਿ ਆਪਾਂ ਸਾਰਿਆਂ ਨੂੰ ਮਿਲ ਕੇ ਗੁਰਧਾਮਾਂ ਦੀ ਜਿਹੜੀ ਸੇਫਟੀ ਸਿਕਿਉਰਿਟੀ ਹੈ ਉਹ ਸਾਡਾ ਬਹੁਤ ਵੱਡਾ ਕੰਸਰਨ ਹੈ।
ਚਲੋ ਸਰ ਬੈਠ।
ਇੱਥੇ ਕੌਮਾਂ ਦੀ ਬਹੁਤ ਵੱਡੀ ਆਸਥਾ ਜੁੜੀ ਹੁੰਦੀ ਹੈ। ਧਰਮ ਸਥਾਨ ਚਾਹੇ ਕੋਈ ਵੀ ਹੈ, ਕਿਸੇ ਧਰਮ ਦਾ ਵੀ ਹੈ, ਉਹਦੇ ਨਾਲ ਸੰਗਤ ਦੀ ਜਾਂ ਸਮਾਜ ਦੀ ਬਹੁਤ ਆਸਥਾ ਜੁੜੀ ਹੁੰਦੀ ਹੈ। ਤੇ ਸਾਡਾ ਸਾਡੀ ਰਿਕੁਐਸਟ ਇਹ ਹੈ ਕਿ ਸਾਰੇ ਸਮਾਜ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਾਂ ਇਹੋ ਜਿਹੀ ਘਟਨਾਵਾਂ ਨੂੰ ਰੋਕਣ ਹੋਣ ਤੋਂ ਰੋਕਣਾ। ਜੇ ਕਿਤੇ ਹੋ ਵੀ ਜਾਂਦੀ ਹੈ, ਫੌਰਨ ਪੁਲਿਸ ਨੂੰ ਇਨਫਾਰਮ ਕੀਤਾ ਜਾਵੇ ਔਰ ਬਹੁਤ ਸੰਯਮ ਦੇ ਨਾਲ, ਸਬਰ ਸੰਤੋਖ ਨਾਲ ਜਿਹੜਾ ਕੰਮ ਲਿਆ ਜਾਵੇ, ਸੋ that ਇਹ ਜਿਹੜਾ ਇਸ਼ੂ ਹੋਰ ਕੰਪਲੀਕੇਟ ਨਾ ਹੋ ਸਕੇ।
ਇਹਨਾਂ ਸਾਹਿਬ, ਬਾਰ-ਬਾਰ ਘਟਨਾਵਾਂ ਕਿਉਂ ਵਾਪਰਦੀਆਂ ਨੇ? Beadbi ਦੀ ਘਟਨਾ ਗੁਰਤਾ ਗੁਰਦੁਆਰਿਆਂ 'ਚ ਹੀ ਕਿਉਂ ਵਾਪਰਦੀਆਂ ਨੇ?
ਬਸ ਕਰੋ ਯਾਰ, ਕੀ ਕਰ ਰਹੇ ਹੋ ਯਾਰ?
ਕੀ ਸਾਜ਼ਿਸ਼ ਹੈ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਉੱਥੇ ਕਾਲੀ ਮਾਤਾ ਮੰਦਿਰ ਪਟਿਆਲੇ ਵੀ ਇੱਕ ਨੌਜਵਾਨ ਨੇ ਆ ਕੇ ਹਰਕਤ ਕੀਤੀ ਸੀ ਤੇ ਉਹ ਅਰੈਸਟ ਕਰਕੇ ਉਹਦੇ ਖਿਲਾਫ ਪਰਚਾ ਦਰਜ ਕੀਤਾ ਸੀ। ਇਸ ਤਰ੍ਹਾਂ ਦੀ ਕੋਈ ਸਾਜ਼ਿਸ਼ ਵਾਲੀ ਗੱਲ ਨਹੀਂ ਹੈ। ਮਤਲਬ ਜਿਸ ਤਰ੍ਹਾਂ ਹੀ ਘਟਨਾਵਾਂ ਹੁੰਦੀ ਹੈ, ਫੌਰੀ ਤੌਰ 'ਤੇ ਜਿਹੜਾ ਸਾਡਾ ਪ੍ਰਸ਼ਾਸਨ ਹੈ ਬੜਾ ਚੁਸਤ ਹੈ, ਅਸੀਂ ਐਕਸ਼ਨ ਲੈਂਦੇ ਹਾਂ। ਅਤੇ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਸਹੀ ਧਾਰਾ ਥੱਲੇ ਪਰਚਾ ਦਰਜ ਕਰਕੇ ਬੰਦੇ ਨੂੰ ਅਰੈਸਟ ਕੀਤਾ ਜਾਵੇ, ਪੁੱਛਗਿੱਛ ਕੀਤੀ ਜਾਵੇ। ਔਰ ਜਿਹੜੇ ਧਾਰਮਿਕ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਵੀ ਸਾਡੀ ਅਪੀਲ ਹੁੰਦੀ ਹੈ ਕਿ ਉਹ ਪੂਰਾ ਧਿਆਨ ਰੱਖਣ, ਵੈਦਰ ਸੀ ਸੀ ਟੀ ਵੀ ਕੈਮਰੇ ਹੈ ਜਾਂ ਜਿਹੜੇ ਗੁਰਦੁਆਰੇ ਦੇ ਅੰਦਰ ਸੇਵਾਦਾਰ ਹੈ, ਉਹ ਪੂਰੇ ਐਕਟਿਵ ਰਹਿਣ। ਕੋਈ ਵੀ ਸ਼ੱਕੀ ਵਿਅਕਤੀ ਹੈ, ਜੇ ਉਹਦਾ ਕੋਈ ਝੋਲਾ ਜਾਂ ਸਮਾਨ ਦੀ ਤਲਾਸ਼ੀ ਵੀ ਲੈਣੀ ਪਵੇ ਤੇ ਬੜੀ ਇੱਜ਼ਤ ਤਰਜੀਬ ਤੇ ਤਹਿਜ਼ੀਬ ਦੇ ਨਾਲ ਉਹਦੇ ਚੈਕਿੰਗ ਕਰਕੇ, ਮਤਲਬ ਲੋਕੀ ਸੰਗਤ ਵੀ ਦਰਸ਼ਨ ਵੀ ਕਰਨ, ਲੋਕਾਂ ਦੀ ਧਰਮ ਦੀ ਆਸਥਾ ਵੀ ਜੁੜੀ ਰਹੇ ਔਰ ਗੁਰਧਾਮਾਂ ਦੀ ਜਿਹੜੀ ਸੇਫਟੀ ਸਿਕਿਉਰਿਟੀ ਹੈ ਉਹ ਵੀ ਜਿਹੜੀ ਬਰਕਰਾਰ ਰੱਖੀ ਜਾਵੇ।
ਸਰ, ਜਿਵੇਂ ਕਿ
ਅਕਿਊਜ਼ ਦੀ ਹਾਲਤ ਕਿਸ ਤਰ੍ਹਾਂ ਜੀ?
ਠੀਕ ਹੈ, ਪੀਜੀਆਈ 'ਚ ਜ਼ੇਰੇ ਇਲਾਜ ਹੈ। ਉੱਥੇ ਅਸੀਂ ਸਾਡੀ ਗਾਰਡ ਵਗੈਰਾ ਵੀ ਲੱਗੀ ਹੋਈ ਹੈ। ਜਦੋਂ ਸਿਹਤ ਜਾਬਤਾ ਹੋ ਜਾਏਗਾ, ਉਹਦੀ ਅਸੀਂ ਪੁੱਛਗਿੱਛ ਕਰ ਲਵਾਂਗੇ, ਜਿਹੜਾ ਵੀ ਕੋਈ ਐਂਗਲ ਹੋਏਗਾ ਉਹ ਫਿਰ ਅਸੀਂ।
ਰਿਮਾਂਡ ਵਗੈਰਾ ਲਿਆ ਜੀ ਕੋਈ ਜੁਡੀਸ਼ੀਅਲ ਵਗੈਰਾ ਕੋਈ?
ਹਾਂ, ਜੁਡੀਸ਼ੀਅਲ ਰਿਮਾਂਡ 'ਚ ਹੀ ਹੈ ਉਹ, ਮਤਲਬ ਸਾਡੇ ਕੋਲ ਰਿਮਾਂਡ 'ਚ ਹੀ ਹੈ ਨਾ।
ਅੱਛਾ ਜੀ।
Judicial remand sir, judicial.
Sir, ਪਰਿਵਾਰ ਨਾਲ ਕੋਈ ਗੱਲਬਾਤ ਹੋਈ ਹੋਵੇ, ਜਿਵੇਂ ਕਿ ਉਹਨਾਂ ਨੇ ਪਰਿਵਾਰ ਦਾ ਕਹਿਣਾ ਵੀ ਅ, ਜਿਹੜੀ ਸਿਹਤ ਠੀਕ ਨਹੀਂ ਸੀਗੀ, ਉਹਦੀ ਡਿਪਰੈਸ਼ਨ ਦਾ ਸ਼ਿਕਾਰ ਹੈ।
ਉਹ ਉਹ ਐਵੀਡੈਂਸ ਸਾਨੂੰ ਦਿੱਤਾ ਉਹਨਾਂ ਨੇ ਕਿ ਉਸਦਾ ਇਲਾਜ ਤੇ ਚੱਲ ਹੀ ਰਿਹਾ ਸੀਗਾ। ਹੋਰ ਕੋਈ ਇਸ ਤਰ੍ਹਾਂ ਦਾ ਸੈਂਸੇਸ਼ਨ ਐਂਗਲ ਨਹੀਂ ਹੈ। ਮੈਂ ਮੀਡੀਆ ਦੇ ਭਰਾਵਾਂ ਨੂੰ ਹੀ ਕਹੂੰਗਾ ਕਿ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਆਵੇ ਕਿ ਮਤਲਬ ਘਟਨਾ ਦੇ ਪਿੱਛੇ ਕੋਈ ਬਹੁਤ ਸਨਸਨੀਖੇਜ਼ ਗੱਲ ਨਹੀਂ ਹੈ। ਮਤਲਬ ਜੇ ਉਹ ਗਲਤੀ ਕੀਤੀ ਹੈ ਬੱਚੇ ਨੇ ਤੇ ਉਹਨੂੰ ਕੁੱਟ ਵੀ ਪੈ ਗਈ, ਪਰਚਾ ਵੀ ਦਰਜ ਹੋ ਗਿਆ, ਕਾਨੂੰਨ ਮੁਤਾਬਕ ਉਹਨੂੰ ਸਜ਼ਾ ਵੀ ਮਿਲ ਜਾਏਗੀ। ਜਾਂ ਵੀ ਆਪਾਂ ਇਹਨਾਂ ਘਟਨਾਵਾਂ ਨੂੰ ਬਹੁਤ ਜ਼ਿਆਦਾ ਹਾਈਲਾਈਟ ਕਰਦੇ ਹਾਂ ਸੈਂਸੇਸ਼ਨ ਤਰੀਕੇ ਨਾਲ, ਤੇ ਉਹ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦਾ ਪੈਨਿਕ ਕ੍ਰੀਏਟ ਹੁੰਦਾ। ਮੇਰਾ ਇੱਥੇ ਆਉਣ ਦਾ ਪਰਪਸ ਇਹੀ ਹੈ ਕਿ ਬਾਈਕ 'ਤੇ ਮੈਂ ਆਪਣੀ ਪੁਲਿਸ ਨੂੰ ਅਲਰਟ ਕਰਾਂ ਇਸ ਚੀਜ਼ ਲਈ, ਗੁਰਦੁਆਰੇ ਦੀ ਮੈਨੇਜਮੈਂਟ ਨਾਲ ਬੈਠ ਕੇ ਇਸ ਸੰਬੰਧ ਵਿੱਚ ਗੱਲਬਾਤ ਕਰਕੇ ਤਾਂ ਕਿ ਗੁਰਦੁਆਰੇ ਦੀ ਸੇਫਟੀ ਸਿਕਿਉਰਿਟੀ ਹੈ ਨੀ ਉਹ ਬਰਕਰਾਰ ਰੱਖੀ ਜਾਵੇ।
ਸਰ, ਜਿਵੇਂ ਕਿ ਪਰਿਵਾਰ ਨੇ ਦੱਸਿਆ ਕਿ ਛੋਟੇ ਮੁੰਡੇ ਦਾ ਅ, ਵਿਆਹ ਕਰ ਦਿੱਤਾ, ਵੱਡੇ ਦਾ ਇਸ ਕਰਕੇ ਨਹੀਂ ਕੀਤਾ ਸੀ ਕਿ ਉਹ ਮੈਂਟਲੀ ਜਿਹੜਾ ਅਪਸੈਟ ਚੱਲ ਰਿਹਾ ਸੀਗਾ, ਇਸ ਕਰਕੇ ਨਹੀਂ ਵਿਆਹ ਕੀਤਾ ਸੀਗਾ।
ਚਲੋ
ਇਹ ਸਾਰੇ ਐਂਗਲ ਨੂੰ ਦੇਖ ਰਹੀ ਹੈ ਸਰ ਪੁਲਿਸ?
ਦੇਖੋ, ਮੈਂ ਮੇਰਾ ਖਿਆਲ ਜਿੰਨਾ ਕੁ ਮੀਡੀਆ ਨੂੰ ਰਿਕੁਆਇਰਡ ਸੀਗਾ ਦੱਸਤਾ। ਹੁਣ ਮੀਡੀਆ ਦੇ ਦੋਸਤਾਂ ਨੂੰ ਰਿਕੁਐਸਟ ਹੈ ਕਿ ਸਾਨੂੰ ਮੈਨੇਜਮੈਂਟ ਨਾਲ ਥੋੜ੍ਹੀ ਜਿਹੀ ਮੀਟਿੰਗ ਕਰ ਲੈਣ ਦਿਓ ਕਾਈਂਡਲੀ।
ਠੀਕ ਹੈ ਜੀ।
ਹੈ ਨਾ? Thank you so much, ਤੁਹਾਡਾ ਬਹੁਤ ਬਹੁਤ ਧੰਨਵਾਦ।
ਦੇਖੋ, ਕੱਲ੍ਹ ਜਿਹੜੀ ਇੱਥੇ ਰਾਜਪੁਰੇ ਗੁਰਦੁਆਰਾ ਸਾਹਿਬ 'ਚ ਮੰਦਭਾਗੀ ਘਟਨਾ ਹੋਈ ਹੈ ਬੇਅਦਬੀ ਦੀ, ਉਹਦਾ ਸਾਨੂੰ ਸਾਰਿਆਂ ਨੂੰ ਬਹੁਤ ਹੀ ਅਫਸੋਸ ਹੈ। ਅੱਜ ਆਈ ਜੀ ਸਾਹਿਬ ਸਪੈਸ਼ਲ ਆਏ ਨੇ ਦੇਖਣ, ਕਿਉਂਕਿ ਜਿਹੜੇ ਗੁਰੂ ਘਰ ਹੈ, ਚਾਹੇ ਮੰਦਿਰ ਹੈ, ਚਾਹੇ ਮਸਜਿਦ ਹੈ, ਇਹ ਸਾਡੇ ਉਹ ਸਥਾਨ ਹੈ ਜਿੱਥੇ ਜਾ ਕੇ ਅਸੀਂ ਇੱਕ ਸਾਡੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ। ਪਰ ਜੇ ਉਹੀ ਜਗ੍ਹਾ ਸੇਫ ਨਹੀਂ ਹੈ, ਉੱਥੇ ਬੇਅਦਬੀਆਂ ਹੋਣ ਲੱਗ ਜਾਣਗੀਆਂ, ਤਾਂ ਸਾਡਾ ਇਹ ਸਮਾਜ ਕਿੱਧਰ ਨੂੰ ਜਾ ਰਿਹਾ। ਇਸ ਲਈ ਪੁਲਿਸ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਕੱਲ੍ਹ ਜਦੋਂ ਘਟਨਾ ਹੋਈ, ਸਾਰਾ ਉਹਨਾਂ ਨੇ ਬੜੇ ਢੰਗ ਨਾਲ, ਸੁਚੱਜੇ ਢੰਗ ਨਾਲ ਇਸ ਨੂੰ ਸੰਭਾਲਿਆ। ਪਹਿਲਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇਹ ਮਸਲੇ ਨੂੰ ਦੇਖਿਆ ਔਰ ਉਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਬੜੀ ਅੱਛੀ ਤਰ੍ਹਾਂ ਇਹਨੂੰ ਸੰਭਾਲਿਆ। ਜਿਵੇਂ ਆਈ ਜੀ ਸਾਹਿਬ ਨੇ ਕਿਹਾ, ਮੈਂ ਇੱਕੋ ਹੀ ਗੱਲ ਕਹੂੰਗੀ ਕਿ ਇਹ ਜਿਹੜੀ ਘਟਨਾ ਹੋਈ ਹੈ, ਇਹਨੂੰ ਅਸੀਂ ਕੋਈ ਵੀ ਧਾਰਮਿਕ ਸਥਾਨ ਦੀ ਬੇਅਦਬੀ ਹੈ, ਬਹੁਤ ਮਾੜੀ ਹੈ, ਪਰ ਇਹਦੇ ਨਾਲ ਅਸੀਂ ਆਪਦਾ ਭਾਈਚਾਰਾ ਨਹੀਂ ਖਤਮ ਕਰਨਾ। ਅਸੀਂ ਭਾਈਚਾਰਕ ਸ਼ਾਂਤੀ ਬਣਾਈ ਰੱਖੀਏ। ਇਹੀ ਬੇਨਤੀ ਕਰੂੰਗੀ ਕਿ ਰਾਜਪੁਰੇ ਦੀ ਸ਼ਾਂਤੀ ਨਹੀਂ ਅਸੀਂ ਭੰਗ ਹੋਣ ਦੇਣੀ, ਸ਼ਾਂਤੀ ਬਣਾ ਕੇ ਰੱਖਣੀ ਹੈ। ਪਰ ਹਾਂ, ਜੇ ਸਾਡੀ ਕੋਈ ਮਰਿਆਦਾ ਭੰਗ ਕਰਦੇ ਹੈ, ਉਹ ਵੀ ਅਸੀਂ ਬਰਦਾਸ਼ਤ ਨਹੀਂ ਕਰਨੀ, ਉਹਦੀ ਸਜ਼ਾ ਜੋ ਕਾਨੂੰਨ ਦੇਖ ਰਿਹਾ। ਆਈ ਜੀ ਸਾਹਿਬ ਨੇ ਦੱਸਿਆ ਜਿਵੇਂ ਉਹਦੀ ਲੜਕੇ ਦੀ ਹਾਲਤ ਹਾਲੇ ਥੋੜ੍ਹੀ ਜਿਹੀ ਠੀਕ ਨਹੀਂ ਹੈ, ਥੋੜ੍ਹਾ ਜਿਹਾ ਉਹਨੂੰ ਠੀਕ ਹੋ ਜਾਣ ਦਿਓ, ਉਸ ਤੋਂ ਬਾਅਦ ਕਾਨੂੰਨ ਨੇ ਦੇਖਣਾ ਕਿ ਉਸ ਦੀ ਕੀ ਸਜ਼ਾ ਹੈ। ਉਹ ਸਾਰਾ ਪੁਲਿਸ ਪ੍ਰਸ਼ਾਸਨ ਸਾਡਾ ਦੇਖ ਰਿਹਾ। ਅਤੇ ਮੈਂ ਕੰਗ ਸਾਹਿਬ ਨੂੰ ਵੀ ਇਹੀ ਕਹੂੰਗੀ ਕਿ ਸਾਰੇ ਅਸੀਂ ਤੁਹਾਡੇ ਨਾਲ ਆ ਔਰ ਗੁਰੂ ਘਰ ਦੀ ਮਰਿਆਦਾ ਸਾਡੇ ਲਈ ਸਭ ਤੋਂ ਪਹਿਲਾਂ ਹੈ।
ਕੈਮਰਾ ਪਰਸਨ ਅਨਮੋਲ ਦੇ ਨਾਲ Gurpreet Dhiman, action Punjab channel, Rajpura.